ਅਕਾਲ ਤਖਤ ਸਾਹਿਬ ਤੇ ਕਿ ਸੰਭਾਲੋ ਆਪਣੇ ਆਪ ਨੂੰ। ਜੇ ਅਕਾਲੀ ਦਲ ਦਾ ਬੇੜਾ ਡੁੱਬਦਾ ਹੈ ਤੇ ਨਾ ਸਾਡੀ ਪੰਜਾਬੀਅਤ ਰਹੇਗੀ ਤੇ ਨਾ ਸਿੱਖ ਧਰਮ ਤੇ ਨਾ ਸਿੱਖੀ ਰਹੇਗੀ, ਨਾ ਖਾਲਸਾ ਪੰਥ ਤਾਕਤਵਰ ਰਹੇਗਾ, ਕਿਉਂਕਿ ਪੰਜਾਬੀ ਪਾਰਟੀ ਦੁਨੀਆ ਦੇ ਵਿੱਚ ਇੱਕ ਹੀ ਸਿੱਖਾਂ ਦੀ ਪਾਰਟੀ ਹੈ ਜਿਹਦਾ ਨਾਂ ਸ਼੍ਰੋਮਣੀ ਅਕਾਲੀ ਦਲ।
ਝੀਂਡਾ ਸਾਹਿਬ, ਜਿਹੜੀ ਨਵਾਂ ਅਕਾਲੀ ਦਲ ਦਾ ਗਠਨ ਹੋਇਆ ਵਾ ਥੋੜੇ ਦਿਨ ਪਹਿਲਾਂ, ਇਹਨੂੰ ਤੁਸੀਂ ਕਿਸ
ਇਹ ਸਾਰੇ ਕੁਰਸੀਆਂ ਦੇ ਲਾਲਚੀ, ਪਤਾ ਨਹੀਂ ਕੁਰਸੀਆਂ ਪਿੱਛੇ ਇਹ ਪੰਥ ਦਾ ਬੇੜਾ ਗਰਕ ਕਿਉਂ ਕਰਨ ਲੱਗੇ ਨੇ। ਇਹਨਾਂ ਨੂੰ ਹੋਸ਼ ਕਰਨੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਪਿਛਲੇ ਅਕਾਲੀ ਦਲ ਟੁੱਟਣੇ ਚਾਹੀਦੇ ਨੇ ਤੇ ਹਰ ਰੋਜ਼ ਨਵਾਂ ਅਕਾਲੀ ਦਲ ਪੰਜਾਬ ਵਿੱਚ ਖੜਾ ਹੋ ਰਿਹਾ ਹੈ। ਇਸ ਕਰਕੇ ਸਾਰੀ ਦੁਨੀਆ ਦੇ ਸਿੱਖ ਚਿੰਤਿਤ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਪੰਜੇ ਤਖਤਾਂ ਨੂੰ ਲੈਟਰ ਵੀ ਲਿਖ ਦਿੱਤੇ ਨੇ। ਇੱਥੇ ਅਕਾਲ ਤਖਤ ਖੁਦ ਲੈਟਰ ਅਸੀਂ ਦੇਣ ਆਏ ਹਾਂ, ਬੇਨਤੀ ਪੱਤਰ ਲੈ ਕੇ ਆਏ ਹਾਂ ਤਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਣੇ ਪੰਜਾਂ ਸਿੰਘ ਸਾਹਿਬਾਨਾਂ ਨੂੰ ਇੱਥੇ ਬੁਲਾ ਕੇ ਤੇ ਕੋਈ ਸਖਤ ਨਿਰਦੇਸ਼ ਜਾਰੀ ਕਰਨ। ਤੇ ਮੈਂ ਤੇ ਇਸ ਗੱਲ ਦਾ ਹਾਮੀ ਹਾਂ, ਅਕਾਲੀ ਦਲ ਇੱਕ ਹੋਣਾ ਚਾਹੀਦਾ, ਇੱਕ ਝੰਡਾ ਹੋਣਾ ਚਾਹੀਦਾ, ਇੱਕ ਨਿਸ਼ਾਨ ਹੋਣਾ ਚਾਹੀਦਾ, ਦੂਜਾ ਕੋਈ ਨਹੀਂ ਹੋਣਾ ਚਾਹੀਦਾ। ਜਿਹੜਾ ਨਹੀਂ ਮੰਨਦਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਫੈਸਲਾ ਲੈਂਦੇ ਨੇ, ਉਹ ਫਿਰ ਫੈਸਲਾ ਇਹਨਾਂ ਨੂੰ ਲੈਣ ਵਾਸਤੇ ਹਿੰਮਤ ਵਿਖਾਣੀ ਪਏਗੀ, ਦ੍ਰਿੜਤਾ ਨਾਲ ਫੈਸਲਾ ਲੈਣਾ ਪਏਗਾ।